ਇਸ ਵਕਤ Nawanshahr Doaba YouTube channel Gurdwara Bhai Bala ji Sahib, ਪਿੰਡ ਕੰਗ ਜਗੀਰ, ਜ਼ਿਲ੍ਹਾ ਜਲੰਧਰ। ਇਹ ਪਿੰਡ ਕੰਗ ਜਗੀਰ ਅਸੀਂ ਪਹੁੰਚੇ ਹਾਂ। ਇਹ ਜਿੱਥੇ ਖੜ੍ਹੇ ਹਾਂ, ਪਹਿਲਾਂ ਤੇ ਤੁਹਾਨੂੰ ਇੱਥੇ ਦਾ ਅਸੀਂ ਇਤਿਹਾਸ ਦਿਖਾਉਂਦੇ ਹਾਂ। ਇਸ ਪਵਿੱਤਰ ਸਥਾਨ ਉੱਪਰ ਮਹਾ ਤਪਸਵੀ ਸੰਤ ਬਾਬਾ ਭਾਈ ਬਾਲਾ ਜੀ ਹੁਣਾਂ ਕਾਫੀ ਸਮਾਂ ਤਪੱਸਿਆ ਕੀਤੀ ਅਤੇ ਉਹਨਾਂ ਦੀ ਤਪੱਸਿਆ ਤੋਂ ਪ੍ਰਸੰਨ ਹੋ ਕੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਇਸ ਸਥਾਨ ਤੇ ਸਿੱਖਾਂ ਸਮੇਤ ਆਏ ਅਤੇ ਭਾਈ ਬਾਲਾ ਜੀ ਨੂੰ ਦਰਸ਼ਨ ਦੇ ਕੇ ਨਿਹਾਲ ਕੀਤਾ। ਇਸ ਰਸਤੇ ਵਿੱਚ ਗੁਰੂ ਸਾਹਿਬਾਂ ਦੇ ਪੰਜ ਸਿੱਖ ਸ਼ਹੀਦ ਹੋ ਗਏ, ਉਹਨਾਂ ਦਾ ਇਸ ਜਗ੍ਹਾ ਤੇ ਸੰਸਕਾਰ ਕੀਤਾ ਗਿਆ ਸੀ, ਜਿੱਥੇ ਹੁਣ ਗੁਰਦੁਆਰਾ ਸਾਹਿਬ ਦੀ ਇਮਾਰਤ ਬਣੀ ਹੋਈ ਹੈ, ਜਿਸ ਕਰਕੇ ਇਸ ਨੂੰ ਗੁਰਦੁਆਰਾ ਸ਼ਹੀਦਾਂ ਨਾਲ ਵੀ ਯਾਦ ਕੀਤਾ ਜਾਂਦਾ ਹੈ। ਭਾਈ ਬਾਲਾ ਜੀ ਨੇ ਗੁਰੂ ਸਾਹਿਬਾਂ ਅਤੇ ਸਿੱਖਾਂ ਨੂੰ ਪ੍ਰਸ਼ਾਦੇ ਛਕਾਏ। ਗੁਰੂ ਜੀ ਬੜੇ ਪ੍ਰਸੰਨ ਹੋਏ ਅਤੇ ਅਨੇਕਾਂ ਵਾਰ ਅਨੇਕਾਂ ਵਰ ਦਿੱਤੇ। ਉਸ ਵੇਲੇ ਇਸ ਜਗ੍ਹਾ ਸੰਘਣੀ ਢੱਕੀ ਸੀ, ਪਾਣੀ ਲਈ ਛੋਟੀ ਜਿਹੀ ਢਾਬ ਸੀ, ਹੁਣ ਸਰੋਵਰ ਹੈ। ਗੁਰੂ ਜੀ ਨੇ ਫਰਮਾਇਆ, ਜੋ ਵੀ ਇੱਥੇ ਮਨ ਕਰਕੇ ਅਰਦਾਸ ਕਰੇਗਾ, ਸੁੱਖਣਾ ਸੁੱਖੇਗਾ, ਉਹ ਪੂਰੀ ਹੋਵੇਗੀ ਅਤੇ ਜਿੱਥੇ ਸਾਡੇ ਘੋੜਿਆਂ ਨੇ ਜਲ ਛਕਿਆ ਹੈ, ਜੋ ਵੀ ਇੱਥੇ ਇਸ਼ਨਾਨ ਕਰੇਗਾ, ਉਸ ਦੇ ਚਮੜੀ ਦੇ ਰੋਗ ਦੂਰ ਹੋਣਗੇ। ਇੱਥੇ ਗੁਰੂ ਗੁਰਾ ਜੀ ਨੇ ਜਿੱਥੇ ਆਪਣੇ ਘੋੜਿਆਂ ਨੂੰ ਘੋੜੇ ਨੂੰ ਬੰਨ੍ਹਿਆ ਸੀ, ਉਸ ਪਲਾਹੀ ਦੇ ਦਰਖਤ ਤੇ ਤਣੇ ਨੂੰ ਸੰਭਾਲ ਕੇ ਰੱਖਿਆ ਹੈ। ਆਓ ਕਰੀਏ ਦਰਸ਼ਨ ਗੁਰਦੁਆਰਾ ਸਾਹਿਬ ਦੇ।
ਗੁਣ ਨਿਧਾਨ ਰਿਦ ਭੀਤਰ ਵਸਿਆ, ਤਾ ਦੁਖ ਪਰਮ ਭਉ ਭਾਗਾ, ਤਾ ਦੁਖ ਪਰਮ ਭਉ ਭਾਗਾ। ਗੁਣ ਨਿਧਾਨ ਰਿਦ ਭੀਤਰ ਵਸਿਆ, ਤਾ ਦੁਖ ਪਰਮ ਭਉ ਭਾਗਾ, ਤਾ ਦੁਖ ਪਰਮ ਭਉ ਭਾਗਾ। ਭਈ ਪ੍ਰਾਪਤ ਵਸਤ ਅਗੋਚਰ, ਰਾਮ ਨਾਮ ਰਸ ਲਾਗਾ, ਰਾਮ ਨਾਮ ਰਸ ਲਾਗਾ, ਰਾਮ ਨਾਮ ਰਸ ਲਾਗਾ, ਰਾਮ ਨਾਮ ਰਸ ਲਾਗਾ। ਗੁਰ ਕੀ ਟਹਿਲ ਗੁਰੂ ਕੀ ਸੇਵਾ।
ਇੱਥੇ ਹੈ ਯਾਤਰੀ ਨਿਵਾਸ ਸੰਤ ਬਾਬਾ ਸਮੁੰਦ ਸਿੰਘ ਜੀ, ਤੁਸੀਂ ਦੇਖ ਪਾ ਰਹੇ ਹੋ। ਆਹ ਉਹ ਸਥਾਨ ਹੈ ਜਿੱਥੇ ਮਹਾਨ ਤਪਸਵੀ ਸੰਤ ਬਾਬਾ ਭਾਈ ਬਾਲਾ ਜੀ ਸਾਹਿਬ ਨੇ ਫਲਾਹ ਦੀ ਦਾਤਣ ਕਰਕੇ ਇਸ ਜਗ੍ਹਾ ਤੇ ਗੱਡ ਦਿੱਤੀ ਸੀ। ਦਾਤਣ ਹਰੀ ਹੋ ਕੇ ਕਾਫੀ ਵੱਡਾ ਫਲਾਹ ਦਾ ਦਰਖਤ ਬਣ ਗਿਆ ਸੀ। ਜਦੋਂ ਸ੍ਰੀ ਗੁਰੂ ਗੋ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਸਿੱਖਾਂ ਸਮੇਤ ਭਾਈ ਬਾਲਾ ਜੀ ਨੂੰ ਦਰਸ਼ਨ ਦੇਣ ਆਏ ਦੇਣ ਆਏ ਤਾਂ ਉਹਨਾਂ ਨੇ ਆਪਣਾ ਘੋੜਾ ਇਸ ਫਲਾਹ ਦੇ ਦਰਖਤ ਨਾਲ ਬੰਨ੍ਹਿਆ ਸੀ।
ਗੁਰੂ ਕੀ ਸੇਵਾ, ਗੁਰੂ ਕੀ ਸੁਣਤ ਕਰ ਵਸਿਆ ਨਿਤ ਕਰ ਵਸਿਅੜਾ ਹੋਲ ਹੋਲ ਭਗਤ ਤੇਰੀ ਇੱਕ ਬੇਨਤੀ।
ਜਦੋਂ ਤੁਸੀਂ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਆਓਗੇ, ਅੰਦਰ ਆਓਗੇ ਤੇ ਤੁਸੀਂ ਦੇਖੋਗੇ ਹਜੇ ਬਹੁਤ ਸਾਰੀਆਂ ਚੀਜ਼ਾਂ ਜੋ ਜੋ ਇੱਥੇ ਦੇ ਦਰਸ਼ਨ ਕਰਨ ਵਾਲੇ ਨੇ, ਤੁਹਾਨੂੰ ਅਸੀਂ ਸਕਰੀਨ ਤੇ ਨਹੀਂ ਦਿਖਾਏ। ਜਦੋਂ ਤੁਸੀਂ ਇਸ ਗੁਰਦੁਆਰਾ ਸਾਹਿਬ ਆਓਗੇ ਤੇ ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ ਕਿ ਉਹ ਗੁਰਦੁਆਰਾ ਸਾਹਿਬ ਅੰਦਰ ਕੀ ਕੀ ਦ੍ਰਿ- ਜਿਹੜੇ ਦ੍ਰਿਸ਼ ਹੈਗੇ ਆ, ਦਰਸ਼ਨ ਕਰਨ ਯੋਗ ਹੈਗੇ ਆ। Nawanshahr Doaba YouTube channel.
ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।